ਸਭ ਤੋਂ ਵੱਡਾ ਤਾਂ ਕਾਰਨ ਇਹ ਹੈ ਵੀ ਸੌ ਦੇ ਵਿੱਚੋਂ ਨੜਿਨਵੇਂ ਔਰਤਾਂ ਜਿਹੜਾ ਕੰਮ ਬੈਠ ਕੇ ਕਰਨਾ ਬੰਦ ਕਰ ਚੁੱਕੀਆਂ ਨੇ। ਜਿਹੜੀ ਔਰਤ ਬੈਠ ਕੇ ਕੰਮ ਨਹੀਂ ਕਰੂਗੀ, ਤੁਸੀਂ ਇਹ ਕਹਿ ਲਓ ਵੀ ਉਹਨੂੰ ਬੱਚਾ ਹੋਣ ਦੇ ਵਿੱਚ ਦਿੱਕਤ ਪਰੇਸ਼ਾਨੀ ਆਊਗੀ ਆਊਗੀ, ਉਹ ਬਾਝਪਨ ਦੀ ਸਮੱਸਿਆ ਦੇ ਨਾਲ ਘਿਰੂਗੀ ਹੀ ਕਰੂਗੀ। ਕੁਦਰਤ ਨੇ ਇੱਕ ਲਾਅ ਬਣਾਇਆ ਹੈ, ਨਿਯਮ ਬਣਾਇਆ ਹੈ, ਜਦੋਂ ਤੱਕ ਤੁਹਾਡੇ ਅੰਦਰੋਂ ਬੱਚਾਦਾਨੀ ਚੋਂ ਜਾਂ ਅੰਡੇਦਾਨੀ ਦੇ ਵਿੱਚੋਂ ਚੰਗੀ ਤਰ੍ਹਾਂ ਸਫਾਈ ਨਹੀਂ ਹੋਊਗੀ, ਹਰ ਮਹੀਨੇ ਤੁਸੀਂ ਕਹਿ ਲਓ ਇੱਕ ਤਰ੍ਹਾਂ ਦਾ ਗੰਦਗੀ ਦੇ ਢੇਰ ਜਮ੍ਹਾਂ ਹੁੰਦੇ ਜਾਣਗੇ। ਉਹਨੂੰ ਤੁਸੀਂ ਬਾਅਦ ਦੇ ਵਿੱਚ ਰਸੌਲੀਆਂ ਦਾ ਰੂਪ ਦੇ ਲਓ, ਚਰਬੀ ਦੀਆਂ ਗੰਢਾਂ ਦਾ ਰੂਪ ਦੇ ਲਓ, ਫਾਈਬਰਾਇਡ ਦਾ ਰੂਪ ਦੇ ਲਓ। ਜਦੋਂ ਉਹ ਉਹ ਕਾਰਨ ਉਹਦਾ ਸਾਰਾ ਕੀ ਹੈ, ਤੁਹਾਡੇ ਅੰਦਰ ਗੰਧਲਾ ਖੂਨ ਇਕੱਠਾ ਹੋਣਾ, ਗੰਦਾ ਖੂਨ ਇਕੱਠਾ ਹੋਣਾ, ਜਦੋਂ ਤੱਕ ਉਹਦੀ ਪ੍ਰੋਪਰ ਸਹੀ ਢੰਗ ਨਾਲ ਉਹਦੀ ਸਫਾਈ ਨਹੀਂ ਹੁੰਦੀ, ਉਸ ਕਰਕੇ ਉਹ ਇੱਕ ਤਰ੍ਹਾਂ ਦਾ ਗੰਢਾਂ ਹੈ ਜਿਹੜੀਆਂ ਤੁਹਾਡੀਆਂ ਫਲੋਪੀਅਨ ਟਿਊਬ ਦੇ ਵਿੱਚ ਕਹਿ ਲਓ ਇੱਕ ਤਰ੍ਹਾਂ ਦਾ ਜੰਮਣਾ ਸ਼ੁਰੂ ਹੋ ਜਾਂਦੀਆਂ ਨੇ। ਫਿਰ ਡਾਕਟਰ ਕਹਿ ਦਿੰਦੇ ਨੇ ਫਲੋਪੀਅਨ ਟਿਊਬ ਤੁਹਾਡੀਆਂ ਟਿਊਬਾਂ ਬੰਦ ਹੋ ਗਈਆਂ, ਤੇ ਆਮ ਵਿਚਾਰੇ ਜਿਹੜੇ ਲੋਕ ਹੈ ਉਹ ਸਮੱਸਿਆ ਦੇ ਵਿੱਚ ਬਹੁਤ ਜ਼ਿਆਦਾ ਘਿਰੇ ਰਹਿੰਦੇ ਨੇ। ਇਹਨਾਂ ਨੂੰ ਦੇਖੋ ਅੰਡ ਵਹਿਣੀਆਂ ਕਹਿ ਸਕਦੇ ਹਾਂ ਜੀ ਆਪਾਂ, ਅੰਡ ਵਹਿਣੀਆਂ ਕਹਿ ਦਿੰਦੇ ਹਾਂ ਜੀ, ਜਿਨ੍ਹਾਂ ਦੇ ਰਾਹੀਂ ਔਰਤ ਦਾ ਜਿਹੜਾ ਆਂਡਾ ਆ ਕੇ ਸ਼ੁਕਰਾਣੂ ਦੇ ਨਾਲ ਮੇਲ ਦੇ ਸ਼ੁੱਕਰ ਦੇ ਨਾਲ ਮੇਲ ਖਾਂਦਾ ਹੈ।
ਮੇਲ ਹੁੰਦਾ।
ਤਾਂ ਜਦੋਂ ਉਹ ਤੁਸੀਂ ਕਹਿ ਲਓ ਵੀ ਆਂਡਾ ਉਸ ਵੀਣੀ ਰਾਹੀਂ ਆਊਗਾ ਹੀ ਨਹੀਂ, ਉਹ ਬੰਦ ਹੈ, ਇੱਕ ਤਰ੍ਹਾਂ ਦਾ ਬਲੌਕ ਹੈ, ਤਾਂ ਉਹ ਤੁਸੀਂ ਕਹਿ ਲਓ ਵੀ ਕਈ ਸਪਰਮ ਵਧਾਉਣ ਦੇ ਚੱਕਰ 'ਚ ਪਏ ਰਹਿੰਦੇ ਨੇ ਜਾਂ ਅ, ਬੱਚੇਦਾਨੀ ਦੀ ਸਫਾਈ ਕਰਾਉਣ ਦੇ ਚੱਕਰ 'ਚ ਪਏ ਰਹਿੰਦੇ ਨੇ। ਜਦੋਂ ਉਹਦਾ ਮਿਲਨ ਹੀ ਨਹੀਂ ਹੋਊਗਾ, ਮਿਲਾਪ ਹੀ ਨਹੀਂ ਹੋਊਗਾ, ਤਾਂ ਉਹ ਕਦੇ ਵੀ ਜਿਹੜਾ ਤੁਹਾਡਾ ਬੱਚਾ ਔਰਤਾਂ ਦੇ ਨਹੀਂ ਕਨਸੀਵ ਹੁੰਦਾ ਜੀ। ਅੱਜ ਕੱਲ੍ਹ ਬਹੁਤ ਚੱਲਿਆ ਹੋਇਆ ਜੀ ਵੀ ਅਸੀਂ ਸਫਾਈ ਕਰਾ ਲਈ, ਫੈਲੋਪੀਅਨ ਟਿਊਬ ਖੁਲਾ ਲਈਆਂ, ਜਾਂ ਕੋਈ ਆਪਰੇਟ ਕਰਾ ਕੇ, ਜਾਂ ਕੋਈ ਉਹਨਾਂ ਦੇ ਵਿੱਚ ਡਾਕਟਰ ਫੇਰ ਦਿੰਦੇ ਨੇ ਕੁਛ ਜਾਂ ਕਰਕੇ ਇਦਾਂ ਦਾ, ਉਹ ਇੱਕ ਸਹੀ ਢੰਗ ਨਹੀਂ ਹੈਗਾ। ਉਹਦੀ ਕਦੇ ਵੀ ਤੁਸੀਂ ਸਟੱਡੀ ਕਰਕੇ ਦੇਖੋ, ਬੀਬੀਆਂ ਭੈਣਾਂ ਨੂੰ ਉਹਨਾਂ ਦੀ ਸਟੱਡੀ ਕਰਨੀ ਚਾਹੀਦੀ ਹੈ, ਪੂਰੀ ਉਹਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਹੈ ਵੀ ਇੱਕ ਤੁਹਾਡਾ ਦੇਖੋ ਕਿੰਨਾ ਨਾਜ਼ੁਕ ਅੰਗ ਹੈ, ਕਿੰਨੀ ਨਾਜ਼ੁਕ ਪਾਈਪ ਹੈ, ਉਹਨੂੰ ਅ, ਸ- ਤੁਸੀਂ ਕਰਦੇ ਕਰਦੇ ਤੁਸੀਂ ਉਹ ਤੁਹਾਡੀ ਫਟ ਜਾਵੇ। ਬਹੁਤ ਔਰਤਾਂ ਦੀਆਂ ਫਟੀਆਂ ਵੀ ਨੇ, ਅ, ਸਫਾਈ ਕਰਦੇ ਕਰਦੇ ਫਟੀਆਂ ਨੇ, ਜਾਂ ਬਾਅਦ ਦੇ ਵਿੱਚ ਉਹ ਫੇਰ ਜ਼ਿਆਦਾ ਪਿਚਕ ਗਈਆਂ, ਬੰਦ ਹੋ ਗਈਆਂ, ਫੇਰ ਨਹੀਂ ਫੇਰ ਨਹੀਂ ਕਾਮਯਾਬ ਹੋਈਆਂ, ਫੇਰ ਵੀ ਅ, ਨਹੀਂ ਜਿਹੜਾ ਬੱਚਾ ਠਹਿਰਿਆ।
ਜੀ, ਜੀ।
ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਜੀ। ਦੇਖੋ ਸਭ ਤੋਂ ਵੱਡਾ ਤਾਂ ਕਾਰਨ ਇਹ ਹੈ ਵੀ ਸੌ ਦੇ ਵਿੱਚੋਂ ਨੜਿਨਵੇਂ ਔਰਤਾਂ ਜਿਹੜਾ ਕੰਮ ਬੈਠ ਕੇ ਕਰਨਾ ਬੰਦ ਕਰ ਚੁੱਕੀਆਂ ਨੇ। ਜਿਹੜੀ ਔਰਤ ਬੈਠ ਕੇ ਕੰਮ ਨਹੀਂ ਕਰੂਗੀ, ਤੁਸੀਂ ਇਹ ਕਹਿ ਲਓ ਵੀ ਉਹਨੂੰ ਬੱਚਾ ਹੋਣ ਦੇ ਵਿੱਚ ਦਿੱਕਤ ਪਰੇਸ਼ਾਨੀ ਆਊਗੀ ਆਊਗੀ, ਉਹ ਬਾਝਪਨ ਦੀ ਸਮੱਸਿਆ ਦੇ ਨਾਲ ਘਿਰੂਗੀ ਹੀ ਕਰੂਗੀ। ਕਿਉਂਕਿ ਦੇਖੋ ਕੁਦਰਤ ਨੇ ਇੱਕ ਲਾਅ ਬਣਾਇਆ ਹੈ, ਨਿਯਮ ਬਣਾਇਆ ਹੈ, ਜਦੋਂ ਤੱਕ ਤੁਹਾਡੇ ਅੰਦਰੋਂ ਬੱਚਾਦਾਨੀ ਚੋਂ ਜਾਂ ਅੰਡੇਦਾਨੀ ਦੇ ਵਿੱਚੋਂ ਚੰਗੀ ਤਰ੍ਹਾਂ ਸਫਾਈ ਨਹੀਂ ਹੋਊਗੀ, ਉੱਥੇ ਹਰ ਮਹੀਨੇ ਤੁਸੀਂ ਕਹਿ ਲਓ ਇੱਕ ਤਰ੍ਹਾਂ ਦਾ ਗੰਦਗੀ ਦੇ ਢੇਰ ਜਮ੍ਹਾਂ ਹੁੰਦੇ ਜਾਣਗੇ। ਉਹਨੂੰ ਤੁਸੀਂ ਬਾਅਦ ਦੇ ਵਿੱਚ ਰਸੌਲੀਆਂ ਦਾ ਰੂਪ ਦੇ ਲਓ, ਚਰਬੀ ਦੀਆਂ ਗੰਢਾਂ ਦਾ ਰੂਪ ਦੇ ਲਓ, ਫਾਈਬਰਾਇਡ ਦਾ ਰੂਪ ਦੇ ਲਓ। ਜਦੋਂ ਉਹ ਉਹ ਕਾਰਨ ਉਹਦਾ ਸਾਰਾ ਕੀ ਹੈ, ਤੁਹਾਡੇ ਅੰਦਰ ਗੰਧਲਾ ਖੂਨ ਇਕੱਠਾ ਹੋਣਾ, ਗੰਦਾ ਖੂਨ ਇਕੱਠਾ ਹੋਣਾ, ਜਦੋਂ ਤੱਕ ਉਹਦੀ ਪ੍ਰੋਪਰ ਸਹੀ ਢੰਗ ਨਾਲ ਉਹਦੀ ਸਫਾਈ ਨਹੀਂ ਹੁੰਦੀ ਅੰਦਰੋਂ, ਤੁਹਾਨੂੰ ਮਾਹਵਾਰੀ ਖੁੱਲ੍ਹ ਕੇ ਨਹੀਂ ਆਉਂਦੀ, ਤੁਹਾਡੇ ਖੂਨ ਖੁੱਲ੍ਹ ਕੇ ਨਹੀਂ ਪੈਂਦਾ, ਤਾਂ ਉਸ ਕਰਕੇ ਉਹ ਇੱਕ ਤਰ੍ਹਾਂ ਦਾ ਗੰਢਾਂ ਹੈ ਜਿਹੜੀਆਂ ਤੁਹਾਡੀਆਂ ਫਲੋਪੀਅਨ ਟਿਊਬਸ ਦੇ ਵਿੱਚ ਕਹਿ ਲਓ ਇੱਕ ਤਰ੍ਹਾਂ ਦਾ ਜੰਮਣਾ ਸ਼ੁਰੂ ਹੋ ਜਾਂਦੀਆਂ ਨੇ। ਫਿਰ ਡਾਕਟਰ ਕਹਿ ਦਿੰਦੇ ਨੇ ਫਲੋਪੀਅਨ ਟਿਊਬ ਤੁਹਾਡੀਆਂ ਟਿਊਬਾਂ ਬੰਦ ਹੋ ਗਈਆਂ, ਤੇ ਆਮ ਵਿਚਾਰੇ ਜਿਹੜੇ ਲੋਕ ਐ ਉਹ ਸਮੱਸਿਆ ਦੇ ਵਿੱਚ ਬਹੁਤ ਜ਼ਿਆਦਾ ਘਿਰੇ ਰਹਿੰਦੇ ਨੇ। ਇਹਨਾਂ ਨੂੰ ਦੇਖੋ ਅੰਡ ਵਹਿਣੀਆਂ ਕਹਿ ਸਕਦੇ ਹਾਂ ਜੀ ਆਪਾਂ, ਅੰਡ ਵਹਿਣੀਆਂ ਕਹਿ ਦਿੰਦੇ ਹਾਂ ਜੀ, ਜਿਨ੍ਹਾਂ ਦੇ ਰਾਹੀਂ ਔਰਤ ਦਾ ਜਿਹੜਾ ਆਂਡਾ ਆ ਕੇ ਸ਼ੁਕਰਾਣੂ ਦੇ ਨਾਲ ਮੇਲ ਦੇ ਸ਼ੁੱਕਰ ਦੇ ਨਾਲ ਮੇਲ ਖਾਂਦਾ ਹੈ।
ਠੀਕ ਹੈ। ਮੇਲ ਹੁੰਦਾ।
ਤਾਂ ਜਦੋਂ ਉਹ ਤੁਸੀਂ ਕਹਿ ਲਓ ਵੀ ਆਂਡਾ ਉਸ ਵੀਣੀ ਰਾਹੀਂ ਆਊਗਾ ਹੀ ਨਹੀਂ, ਉਹ ਬੰਦ ਹੈ, ਇੱਕ ਤਰ੍ਹਾਂ ਦਾ ਬਲੌਕ ਹੈ, ਤਾਂ ਉਹ ਤੁਸੀਂ ਕਹਿ ਲਓ ਵੀ ਕਈ ਸਪਰਮ ਵਧਾਉਣ ਦੇ ਚੱਕਰ 'ਚ ਪਏ ਰਹਿੰਦੇ ਨੇ ਜਾਂ ਬੱਚੇਦਾਨੀ ਦੀ ਸਫਾਈ ਕਰਾਉਣ ਦੇ ਚੱਕਰ 'ਚ ਪਏ ਰਹਿੰਦੇ ਨੇ।
ਓਕੇ।
ਜਦੋਂ ਉਹਦਾ ਮਿਲਨ ਹੀ ਨਹੀਂ ਹੋਊਗਾ, ਮਿਲਾਪ ਹੀ ਨਹੀਂ ਹੋਊਗਾ, ਤਾਂ ਉਹ ਕਦੇ ਵੀ ਜਿਹੜਾ ਤੁਹਾਡਾ ਬੱਚਾ ਔਰਤਾਂ ਦੇ ਨਹੀਂ ਕਨਸੀਵ ਹੁੰਦਾ ਜੀ। ਅਸਲ ਦੇ ਵਿੱਚ ਜੇ ਤੁਸੀਂ ਇੱਕ ਅੱਜ ਕੱਲ੍ਹ ਬਹੁਤ ਚੱਲਿਆ ਹੋਇਆ ਜੀ ਵੀ ਅਸੀਂ ਸਫਾਈ ਕਰਾ ਲਈ, ਫੈਲੋਪੀਅਨ ਟਿਊਬ ਖੁਲਾ ਲਈਆਂ, ਜਾਂ ਕੋਈ ਆਪਰੇਟ ਕਰਾ ਕੇ, ਜਾਂ ਕੋਈ ਉਹਨਾਂ ਦੇ ਵਿੱਚ ਡਾਕਟਰ ਫੇਰ ਦਿੰਦੇ ਨੇ ਕੁਛ ਜਾਂ ਕਰਕੇ ਇੱਦਾਂ ਦਾ, ਉਹ ਇੱਕ ਸਹੀ ਢੰਗ ਨਹੀਂ ਹੈਗਾ। ਉਹਦੀ ਕਦੇ ਵੀ ਤੁਸੀਂ ਸਟੱਡੀ ਕਰਕੇ ਦੇਖੋ, ਬੀਬੀਆਂ ਭੈਣਾਂ ਨੂੰ ਉਹਨਾਂ ਦੀ ਸਟੱਡੀ ਕਰਨੀ ਚਾਹੀਦੀ ਹੈ, ਪੂਰੀ ਉਹਦੇ ਬਾਰੇ ਜਾਣਕਾਰੀ ਲੈਣੀ ਚਾਹੀਦੀ ਹੈ ਵੀ ਇੱਕ ਤੁਹਾਡਾ ਦੇਖੋ ਕਿੰਨਾ ਨਾਜ਼ੁਕ ਅੰਗ ਹੈ, ਕਿੰਨੀ ਨਾਜ਼ੁਕ ਪਾਈਪ ਹੈ, ਉਹਨੂੰ ਤੁਸੀਂ ਕਰਦੇ ਕਰਦੇ ਤੁਸੀਂ ਉਹ ਤੁਹਾਡੀ ਫਟ ਜਾਵੇ। ਬਹੁਤ ਔਰਤਾਂ ਦੀਆਂ ਫਟੀਆਂ ਵੀ ਨੇ, ਸਫਾਈ ਕਰਦੇ ਕਰਦੇ ਫਟੀਆਂ ਨੇ, ਜਾਂ ਬਾਅਦ ਦੇ ਵਿੱਚ ਉਹ ਫੇਰ ਜ਼ਿਆਦਾ ਪਿਚਕ ਗਈਆਂ, ਬੰਦ ਹੋ ਗਈਆਂ, ਫੇਰ ਨਹੀਂ ਫੇਰ ਨਹੀਂ ਕਾਮਯਾਬ ਹੋਈਆਂ, ਫੇਰ ਵੀ ਨਹੀਂ ਜਿਹੜਾ ਬੱਚਾ ਠਹਿਰਿਆ।
ਹੂੰ। ਜੀ ਜੀ।
ਪਰ ਤੁਸੀਂ ਕੁਦਰਤੀ ਤਰੀਕੇ ਨਾਲ, ਘਰੇਲੂ ਉਪਾਅ ਨਾਲ ਤੇ ਆਪਣੀ ਕਸਰਤ ਨਾਲ ਤੁਸੀਂ ਉਹਦਾ ਘਰੇ ਬੈਠ ਕੇ ਜਿਹੜਾ ਹੱਲ ਕਰ ਸਕਦੇ ਹੋ। ਇਹ ਬਹੁਤ ਕੋਈ ਵੱਡਾ ਮਸਲਾ ਨਹੀਂ, ਬਹੁਤ ਸੌਖਾ ਜਿਹੜਾ ਇਲਾਜ ਹੈ ਇਹਦਾ, ਜਿਹੜਾ ਤੁਸੀਂ ਘਰੇ ਬਹਿ ਕੇ ਕਰ ਸਕਦੇ ਹੋ। ਪਰ ਸਾਡੇ ਦਿਮਾਗ ਦੇ ਵਿੱਚ ਇਹ ਵੜਿਆ ਹੋਇਆ ਹੁੰਦਾ ਵੀ ਇਹ ਆਪਰੇਟ ਕਰਾਉਣ ਨਾਲ ਜਾਂ ਇਹ ਦਵਾਈਆਂ ਲੈਣ ਦੇ ਨਾਲ ਹੀ ਇਹਦਾ ਹੱਲ ਹੋਏਗਾ, ਨਾ ਕਿ ਇਹ ਬਹੁਤ ਵੱਡਾ ਮਸਲਾ ਨਹੀਂ, ਤੁਸੀਂ ਘਰ ਬਹਿ ਕੇ ਹੀ ਹੱਲ ਕਰ ਸਕਦੇ।
ਹੂੰ।
ਆਪਰੇਸ਼ਨ ਇੱਕ ਆਰਟੀਫਿਸ਼ੀਅਲ ਮੈਥਡ ਆ ਜੀ, ਤੁਸੀਂ ਇੱਕ ਵਾਰੀ ਉਹਦੀ ਸਫਾਈ ਕਰਾ ਲਓਗੇ ਤਾਂ ਦੂਜੀ ਵਾਰੀ ਫੇਰ ਉਹ ਜਦੋਂ ਤੁਹਾਡੇ ਅੰਦਰ ਗੰਦਗੀ ਇਕੱਠੀ ਹੁੰਦੀ ਹੈ ਫੇਰ ਦੁਬਾਰਾ ਜਮ੍ਹਾਂ ਹੋ ਸਕਦੀ ਹੈ। ਪਰ ਤੁਸੀਂ ਐਦਾਂ ਦਾ ਕੰਮ ਕਰੋ ਵੀ ਜਿਹਦੇ ਨਾਲ ਤੁਹਾਡੇ ਗੰਦਗੀ ਇਕੱਠੀ ਨਾ ਹੋਵੇ ਅੰਦਰ, ਤੇ ਉਹ ਜਿਹੜੀਆਂ ਵਿਹਣੀਆਂ ਨੇ ਤੁਹਾਡੀਆਂ ਉਹ ਸਦਾ ਉਹਨਾਂ ਦੇ ਵਿੱਚ ਜਿਹੜਾ ਰਕਤ ਸੰਚਾਰ ਆ ਉਹ ਸਹੀ ਢੰਗ ਨਾਲ ਜਿਹੜਾ ਚੱਲਦਾ ਰਹੇ। ਦੇਖੋ, ਮੈਂ ਸਭ ਤੋਂ ਪਹਿਲਾਂ ਇਹੀ ਕਹਿਣਾ ਹੁੰਦਾ, ਜੋ ਕਿ ਔਰਤਾਂ ਤੁਸੀਂ ਕਹਿ ਲਓ ਨੱਬੇ ਪਰਸੈਂਟ ਔਰਤਾਂ ਇਸ ਚੀਜ਼ ਨੂੰ ਨਹੀਂ ਮੰਨਦੀਆਂ, ਮੈਂ ਇਹ ਕਹਿਣਾ ਹੁੰਦਾ ਵੀ ਬੈਠ ਕੇ ਪੈਰਾਂ ਪਰ ਬਹਿ ਕੇ ਕੰਮ ਕਰਨਾ ਸ਼ੁਰੂ ਕਰ ਦਿਓ। ਜਿਹੜੇ ਡਾਕਟਰ ਤੁਹਾਨੂੰ ਕਹਿੰਦੇ ਵੀ ਤੁਹਾਡਾ ਅੰਡਾ ਨਹੀਂ ਬਣਦਾ, ਤੁਹਾਡੀਆਂ ਟਿਊਬਾਂ ਬੰਦ ਹੋ ਗਈਆਂ, ਤੁਹਾਡੇ ਬੱਚੇਦਾਨੀ ਰਸੌਲੀਆਂ ਹੋ ਗਈਆਂ, ਤੁਹਾਨੂੰ ਮਾਹਵਾਰੀ ਖੁੱਲ੍ਹ ਕੇ ਨਹੀਂ ਆਉਂਦੀ, ਤੁਸੀਂ ਇਹ ਕਹਿ ਲਓ ਚਾਰ ਤੋਂ ਛੇ ਮਹੀਨੇ ਦੇ ਵਿੱਚ ਤੁਹਾਡੇ ਪੈਰਾਂ ਭਾਰ ਬੈਠ ਕੇ ਕੰਮ ਕਰਨ ਦੇ ਨਾਲੇ ਉਹ ਮਸਲੇ ਜਿਹੜੇ ਹੱਲ ਹੋ ਜਾਂਦੇ ਨੇ। ਐਡਾ ਤਕੜਾ ਇੱਕ ਕਾਰਗਰ ਜਿਹੜਾ ਇਹ ਵਿਧੀ ਹੈ ਤੁਸੀਂ ਕਹਿ ਲਓ। ਪਰ ਉਹ ਤੁਸੀਂ ਕਹਿ ਲਓ ਨੱਬੇ ਪਰਸੈਂਟ ਔਰਤਾਂ ਜਿਹੜੀਆਂ ਉਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਤੇ ਕਰਨ ਨੂੰ ਤਿਆਰ ਨਹੀਂ। ਜ਼ਿਆਦਾਤਰ ਔਰਤਾਂ ਤਾਂ ਇਹੀ ਕਹਿੰਦੀਆਂ ਸਾਡੇ ਲੱਤਾਂ 'ਚ, ਸਾਡੇ ਪੱਟਾਂ 'ਚ ਜਾਂ ਸਾਡੇ ਲੱਕ ਦੇ ਵਿੱਚ ਦਰਦ ਹੋਣ ਲੱਗ ਗਿਆ, ਅਸੀਂ ਤਾਂ ਦੋ ਦਿਨ ਕਸਰਤ ਕਰੀ। ਪਰ ਜਦੋਂ ਤੁਸੀਂ ਉਹਨੂੰ ਇੱਕ ਲੰਬੇ ਸਮੇਂ ਨਾਲ ਕਰਦੇ ਹੋ ਤਾਂ ਤੁਹਾਨੂੰ ਰਿਜ਼ਲਟ ਆ ਜਿਹੜੇ ਉਹਦੇ ਬਹੁਤ ਹੀ ਬਿਹਤਰ, ਪਹਿਲੇ ਦੂਜੇ ਤੀਜੇ ਮਹੀਨੇ ਦੇ ਵਿੱਚ ਬਹੁਤ ਚੰਗੇ ਨਤੀਜੇ ਜਿਹੜੇ ਉਹਦੇ ਮਿਲ ਜਾਂਦੇ ਨੇ। ਦੇਖੋ, ਇਹਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਕੁਦਰਤ ਦੇ ਮਾਰੇ ਹੋਏ ਕੋਈ ਸੌ ਦੇ ਵਿੱਚੋਂ ਇੱਕ ਅੱਧਾ ਰਹਿ ਜਾਵੇ, ਜਾਣੀ ਇਹ ਤੁਸੀਂ ਕਹਿ ਲਓ ਵੀ ਨੜਿਨਵੇਂ ਪਰਸੈਂਟ ਔਰਤਾਂ ਦੇ ਵਿੱਚ ਇਹ ਸਮੱਸਿਆ ਹੱਲ ਹੁੰਦੀ ਹੈ, ਜਦ ਕਿ ਨੜਿਨਵੇਂ ਪਰਸੈਂਟ ਔਰਤਾਂ ਹੀ ਖੜ੍ਹ ਕੇ ਕੰਮ ਕਰਨ ਲੱਗ ਗਈਆਂ।
<laughs> ਓਕੇ।
ਸੌ ਦੇ ਵਿੱਚ ਇੱਕ ਔਰਤ ਦਾ ਜਿਹੜਾ ਜਿਹੜੀ ਹੈਗੀ ਆ ਉਹ ਬੈਠ ਕੇ ਕੰਮ ਕਰਦੀ ਹੈ, ਨਹੀਂ ਤਾਂ ਲਗਭਗ ਤੁਸੀਂ ਕਹਿ ਲਓ ਸਾਰਿਆਂ ਦੀ ਸਟੈਂਡਿੰਗ ਜਿਹੜੀ ਰਸੋਈ ਵੀ, ਪੋਚਾ ਵੀ, ਸਾਰਾ ਹੀ ਕੰਮ ਉਹ ਖਤਮ ਹੋ ਗਏ ਜਿਹੜੇ ਪੁਰਾਣੇ ਵਾਲੇ ਸਮੇਂ ਦੇ ਵਿੱਚ ਵੀ।
ਹੂੰ ਹੂੰ।
ਇਸੇ ਕਰਕੇ ਜਿਹੜੇ ਔਰਤਾਂ ਨੂੰ ਸਭ ਤੋਂ ਵੱਧ ਇਸ ਦੁੱਖ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ।
ਹੂੰ ਹੂੰ
ਇਹ ਤੁਹਾਨੂੰ ਫਾਰਮੂਲਾ ਦੱਸਣ ਲੱਗੇ ਆ ਜੀ, ਜਿਨ੍ਹਾਂ ਦੇ ਤੁਸੀਂ ਕਹਿ ਲਓ ਵੀ ਅੰਦਰ ਫਲੋਪੀਅਨ ਟਿਊਬਸ ਬੰਦ ਹੋਈਆਂ ਹੋਈਆਂ, ਜਾਂ ਜਿਨ੍ਹਾਂ ਦੇ ਆਂਡਾ ਸਹੀ ਢੰਗ ਨਾਲ ਸਹੀ ਟਾਈਮ ਤੇ ਆ ਕੇ ਨਹੀਂ ਫੁੱਟਦਾ ਹੈਗਾ, ਜਾਂ ਜਿਨ੍ਹਾਂ ਦੇ ਰਸੌਲੀਆਂ ਹੁੰਦੀਆਂ ਰਹਿੰਦੀਆਂ ਨੇ ਬਾਰ-ਬਾਰ, ਜਾਂ ਜਿਨ੍ਹਾਂ ਨੂੰ ਮਾਹਵਾਰੀ ਖੁੱਲ੍ਹ ਕੇ ਨਹੀਂ ਆਉਂਦੀ, ਤੁਸੀਂ ਇਹ ਕਹਿ ਲਓ ਫ੍ਰੀ ਵਰਗੇ ਨੁਕਤੇ ਨੇ ਜੀ ਇਹ।
ਹੂੰ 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 ਹੂੰ
ਦੋ ਲੌਂਗ ਲੈਣੇ ਆ ਰਾਤ ਨੂੰ, ਰੋਜ਼ ਪਾਣੀ ਦੇ ਵਿੱਚ ਭਿਉਂ ਦੇਣੇ ਆ। ਦੋ ਲੌਂਗ ਤੁਸੀਂ ਰਾਤ ਨੂੰ ਲੈਣੇ ਆ, ਵਧੀਆ ਕੁਆਲਿਟੀ ਦੇ ਲੈ ਲਓ। ਤੇ ਇੱਕ ਤੁਸੀਂ ਇਹ ਲੈਣੀ ਆ ਸਾਬਤ, ਜਿਹੜੀ ਤੁਸੀਂ ਕਹਿ ਲਓ ਦਾਲਚੀਨੀ ਪੀਸੀ ਹੋਈ ਨਹੀਂ ਲੈਣੀ, ਇੱਕ ਡੰਡੀ ਇਹਦੀ ਲੈ ਲਓ, ਰਾਤ ਨੂੰ ਭਿਉਂ ਦਿਓ, ਸਵੇਰੇ ਉੱਠ ਕੇ ਪਾਣੀ ਪੀ ਲੈਣਾ ਇਹਦਾ ਪੁਣ ਕੇ।
ਠੀਕ ਹੈ। ਠੀਕ ਹੈ।
ਤੁਸੀਂ ਤਿੰਨ ਚਾਰ ਮਹੀਨੇ ਕਰਕੇ ਦੇਖੋ, ਜਿਹੜੇ ਕਹਿੰਦੇ ਆ ਵੀ ਅਸੀਂ ਥੱਕ ਗਏ ਨਾ ਦਵਾਈਆਂ ਖਾ ਖਾ ਕੇ, ਸਾਡੇ ਬੱਚਾ ਨਹੀਂ ਹੋ ਰਿਹਾ, ਸਿਰਫ ਤੁਸੀਂ ਇਹ ਕਹਿ ਲਓ ਵੀ ਇੱਕ ਦਿਨ ਦੇ ਵਿੱਚ ਇਹ ਇੱਕ ਰੁਪਏ ਦੀ ਖੁਰਾਕ ਵੀ ਨਹੀਂ ਲੱਗਦੀ ਹੈਗੀ।
ਹਾਂਜੀ। ਹੂੰ ਹੂੰ
ਜਿਹੜੇ ਤੁਸੀਂ ਕਹਿੰਦੇ ਆ ਵੀ ਅਸੀਂ ਪੰਜ ਪੰਜ ਸੱਤ ਸੱਤ ਲੱਖ ਰੁਪਈਆ ਲਾ ਕੇ ਖਰਾਬ ਕਰ ਚੁੱਕੇ ਹਾਂ ਤੇ ਸਮਾਂ ਵੀ ਖਰਾਬ ਕਰਿਆ ਤੇ ਸਿਹਤ ਵੀ ਖਰਾਬ ਕਰੀ, ਤਾਂ ਰੋਜ਼ ਦਾ ਇੱਕ ਰੁਪਏ ਦਾ ਫਾਰਮੂਲਾ ਵੀ ਨਹੀਂ ਇਹ ਪੈਂਦਾ ਜਿਹੜਾ ਤੁਹਾਨੂੰ ਔਲਾਦ ਦਾ ਸੁੱਖ ਦਵਾ ਸਕਦਾ ਜੀ।
ਕਿਆ ਬਾਤ ਹੈ।
ਜੇ ਤੁਸੀਂ ਇਹ ਕਹਿ ਲਓ ਵੀ ਲੋਕ ਅਸਲੀ ਕੁਦਰਤ ਨਾਲ ਜੁੜ ਕੇ ਜਾਂ ਉਹ ਚੀਜ਼ਾਂ ਤੇ ਯਕੀਨ ਕਰਕੇ ਜਾਂ ਆਪਣੇ ਸਰੀਰ ਦੀ ਕਸਰਤ ਵਿਧੀ ਪੂਰੀ ਬਦਲ ਕੇ ਉਸ ਨੂੰ ਅਪਣਾ ਕੇ ਕਰਦੇ ਆ, ਤਾਂ ਸੌ ਪਰਸੈਂਟ ਤੁਸੀਂ ਕਹਿ ਲਓ ਵੀ ਇਹ ਚੀਜ਼ਾਂ ਦਾ ਨਤੀਜਾ ਜਿਹੜਾ ਜ਼ਰੂਰ ਮਿਲਦਾ।
ਹੂੰ
ਬਾਕੀ ਤੁਸੀਂ ਇਹਦੇ ਨਾਲ ਸੁਖੀ ਜੀਵਨ ਜਿਹੜਾ ਹੈਗਾ ਉਹ ਪਾਊਡਰ ਸ਼ੁਰੂ ਕਰ ਸਕਦੇ ਹੋ ਸਵੇਰੇ ਸ਼ਾਮ। ਸੁਖੀ ਜੀਵਨ ਆ ਜਿਹੜਾ ਬਹੁਤ, ਇਹਦੇ 'ਚ ਵੀ ਕਮਾਲ ਦੀਆਂ ਜੜੀਆਂ ਬੂਟੀਆਂ। ਸਵੇਰੇ ਸ਼ਾਮ ਤੁਸੀਂ ਇੱਕ ਇੱਕ ਖੁਰਾਕ, ਇੱਕ ਇੱਕ ਪੁੜੀ ਇਹਦੀ ਲੈਣੀ ਸ਼ੁਰੂ ਕਰਨੀ ਹੈ ਤੇ ਬਹੁਤ ਜਲਦੀ ਜਿਹੜਾ ਸੰਤਾਨ ਸੁੱਖ ਉਹਨਾਂ ਭੈਣਾਂ ਨੂੰ, ਉਹਨਾਂ ਬੀਬੀਆਂ ਨੂੰ ਪ੍ਰਾਪਤ ਹੋ ਜਾਂਦਾ ਜਿਹੜੇ ਬਹੁਤ ਪੰਜ ਪੰਜ ਸੱਤ ਸੱਤ ਸਾਲ ਤੋਂ ਧੱਕੇ ਖਾ ਰਹੇ ਹੋ ਜਾਂ ਪਰੇਸ਼ਾਨ ਹੋ ਚੁੱਕੇ ਨੇ।
ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਕੀ ਪਾਇਆ ਹੋਇਆ ਜੀ ਤੁਸੀਂ?
ਦੇਖੋ ਜੀ, ਇਹ ਇਹ ਵੀ ਇਹਨਾਂ ਚੀਜ਼ਾਂ ਦਾ, ਦਾਲਚੀਨੀਆਂ ਦਾ ਜਾਂ ਕਹਿ ਲਓ ਜਾਂ ਪਿੱਪਲ ਦਾੜੀ, ਸ਼ਿਵਲਿੰਗੀ ਬੀਜ ਹੋ ਗਏ, ਇਹਨਾਂ ਚੀਜ਼ਾਂ ਦਾ ਐਕਸਟ੍ਰੈਕਟ ਫਾਰਮ ਦੇ ਵਿੱਚ, ਇਹ ਪਾਊਡਰ ਫਾਰਮ ਦੇ ਵਿੱਚ ਹੁੰਦਾ ਹੈ। ਬੋਹੜ ਦੀ ਦਾੜੀ, ਪਿੱਪਲ ਦੀ ਦਾੜੀ, ਇਹਨਾਂ ਚੀਜ਼ਾਂ ਦਾ ਐਕਸਟ੍ਰੈਕਟ ਫਾਰਮ ਕੱਢ ਕੇ ਤਾਂ ਉਹ ਇਸ ਸੁਖੀ ਜੀਵਨ ਪਾਊਡਰ ਦੇ ਵਿੱਚ ਹੈ। ਇਹਦਾ ਇਸੇ ਕਰਕੇ ਨਾਂ ਸੁਖੀ ਜੀਵਨ ਹੈ ਵੀ ਸੰਤਾਨ ਦਾ ਜਿਹਨੂੰ ਸੁੱਖ ਪ੍ਰਾਪਤ ਹੋ ਗਿਆ, ਉਹਦਾ ਸਮਝੋ ਜੀਵਨ ਜਿਹੜਾ ਸੁੱਖ ਨਾਲ ਭਰ ਗਿਆ।
ਸੁੱਖ।
ਦੇਖੋ, ਇਹ ਖਾਲੀ ਪੇਟ ਹੀ ਪਾਣੀ ਪੀਣਾ ਜੀ।
ਠੀਕ ਹੈ।
ਸ਼ਾਮ ਨੂੰ ਜਾਂ ਤਾਂ ਤੁਸੀਂ ਖਾਣਾ ਖਾ ਲਿਆ ਫਿਰ ਉਹਦਾ ਅਸਰ ਉਨਾ ਨਹੀਂ ਰਹੇਗਾ।
ਠੀਕ ਹੈ।
ਸਵੇਰੇ ਪਾਣੀ ਪੀਣ ਤੋਂ ਬਾਅਦ ਡੇਢ ਕੁ ਘੰਟਾ ਲਗਭਗ ਤੁਸੀਂ ਇਹ ਕੁਛ ਵੀ ਕਿਸੇ ਚੀਜ਼ ਦਾ ਸੇਵਨ ਨਹੀਂ ਕਰਨਾ, ਜਿੰਨੀ ਮਰਜ਼ੀ ਭੁੱਖ ਲੱਗੇ ਸਿਰਫ ਪਾਣੀ ਪੀ ਸਕਦੇ ਹੋ। ਖਾਲੀ ਪੇਟ ਹੀ ਪੀਣਾ, ਪਾਣੀ ਪੀਣਾ, ਬਾਕੀ ਪੁਣ ਕੇ ਜਿਹੜਾ ਸਮਾਨ ਆ ਉਹ ਸਾਈਡ ਤੇ ਕੱਢ ਦੇਣਾ। ਹਰ ਰੋਜ਼ ਤੁਸੀਂ ਦਾਲਚੀਨੀ ਤੇ ਲੌਂਗ ਨਵਾਂ ਲੈਣਾ, ਹਰ ਰੋਜ਼ ਨਵੀਂ ਡੰਡੀ ਲੈਣੀ ਆ, ਕਿਉਂਕਿ ਉਹਦਾ ਅਸਰ ਇੱਕ ਦਿਨ ਦੇ ਵਿੱਚ ਪ੍ਰੋਪਰ ਤੁਸੀਂ ਕਹਿ ਲਓ ਵੀ ਲਗਭਗ ਪਾਣੀ ਚੂਸ ਲੈਂਦਾ, ਉਹਦਾ ਅਸਰ ਨਿਕਲ ਜਾਂਦਾ ਹੈ।
ਠੀਕ ਹੈ। ਠੀਕ ਹੈ ਜੀ। ਪਰਹੇਜ਼ ਕੀ ਰਹਿਣਗੇ ਡਾਕਟਰ ਸਾਹਿਬ?
ਪਰਹੇਜ਼ ਦੇ ਵਿੱਚ ਦੇਖੋ ਸਭ ਤੋਂ ਵੱਧ ਤਾਂ ਇਹੀ ਆ ਵੀ ਔਰਤ ਨੂੰ ਬਾਹਰਲੇ ਚਟਪਟੇ ਮਸਾਲੇਦਾਰ ਚੀਜ਼ਾਂ ਦਾ ਜਿਹੜਾ ਮੇਨ ਪਰਹੇਜ਼ ਹੈ, ਮੈਦਾ ਨਹੀਂ ਖਾਣਾ, ਤਲੀਆਂ ਚੀਜ਼ਾਂ ਨਹੀਂ ਖਾਣੀਆਂ ਜੀ ਬਸ।
ਜੀ ਜੀ।
ਅਸਰ ਦੇਖੋ ਪਹਿਲੇ ਮਹੀਨੇ ਤੋਂ ਹੀ ਹੋਣਾ ਸ਼ੁਰੂ ਹੋ ਜਾਣਾ, ਪਰ ਜਿਨ੍ਹਾਂ ਨੂੰ ਸਮੱਸਿਆ ਜ਼ਿਆਦਾ ਹੈ, ਕਈਆਂ ਦੀ ਦੇਖੋ ਕਨਸੀਵ ਪਹਿਲੇ ਮਹੀਨੇ ਹੀ ਹੋ ਜਾਂਦਾ ਇਹ ਚੀਜ਼ ਨਾਲ।
ਅੱਛਾ।
ਜਿਨ੍ਹਾਂ ਨੂੰ ਸਮੱਸਿਆ ਕਈ ਵਾਰੀ ਜ਼ਿਆਦਾ ਜਾਂ ਜਿਨ੍ਹਾਂ ਨੇ ਇੰਜੈਕਸ਼ਨ ਟਰੀਟਮੈਂਟ ਇੱਦਾਂ ਦੇ ਲੈ ਲਏ, ਉਹਨਾਂ ਦੇ ਅੰਦਰ ਕੈਮੀਕਲ ਭਰ ਚੁੱਕਿਆ, ਉਹਨਾਂ ਨੂੰ ਦੋ ਤੋਂ ਤਿੰਨ ਚਾਰ ਮਹੀਨੇ ਲੱਗ ਸਕਦੇ ਨੇ। ਨਹੀਂ ਕਈਆਂ ਨੂੰ ਤਾਂ ਬਹੁਤ ਸਾਰੀਆਂ ਔਰਤਾਂ ਨੂੰ ਜਿਨ੍ਹਾਂ ਨੂੰ ਕੋਈ ਸਮੱਸਿਆ ਹੀ ਨਹੀਂ ਇੱਦਾਂ ਦੀ, ਜਿਹੜੇ ਨੈਚੁਰਲ ਸਰੀਰ ਹੈ, ਉਹਨਾਂ ਦਾ ਤੁਸੀਂ ਕਹਿ ਲਓ ਵੀ ਪਹਿਲੇ ਇੱਕ ਮਹੀਨੇ ਹੀ ਕਨਸੀਵ ਜਿਹੜਾ ਆਸਾਨੀ ਨਾਲ ਹੋ ਜਾਂਦਾ।
ਹੂੰ
ਨਾਲ ਨਾਲ ਇਸ ਚੀਜ਼ ਦਾ ਇਸਤੇਮਾਲ ਜ਼ਰੂਰ ਕਰ ਸਕਦਾ ਜੀ ਹਰ ਰੋਜ਼। ਅਗਰ ਤੂੰ ਕੋਈ ਹੋਰ ਟਰੀਟਮੈਂਟ ਵੀ ਕਰਾ ਰਹੀ ਹੈ ਲੇਡੀ, ਕੋਈ ਭੈਣ, ਤਾਂ ਉਹ ਇਸ ਦਾ ਸੇਵਨ ਆ ਜਿਹੜਾ ਜ਼ਰੂਰ ਸ਼ੁਰੂ ਕਰ ਦਿਓ, ਕਿਉਂਕਿ ਇਸ ਚੀਜ਼ਾਂ ਦਾ ਤਾਂ ਨੁਕਸਾਨ ਜਿਹੜਾ ਕੁਦਰਤੀ ਚੀਜ਼ਾਂ ਦਾ ਹੈ ਹੀ ਕੋਈ ਵੀ ਨਹੀਂ। ਕੁਦਰਤ ਕਹਿੰਦੀ ਆ ਵੀ ਕੁਦਰਤ ਕਹਿੰਦੀ ਆ ਵੀ ਮੈਨੂੰ ਮੰਨੋ, ਮੈਂ ਤੁਹਾਨੂੰ ਹਰ ਚੀਜ਼ ਦਊਂਗੀ। ਕੁਦਰਤ ਇਹ ਕੁਦਰਤ ਦਾ ਇਹ ਅਸੂਲ ਹੈ ਵੀ ਮੇਰੇ ਵਿੱਚ ਤੁਸੀਂ ਵਿਲੀਨ ਹੋ ਕੇ, ਮੇਰੇ ਵਿੱਚ ਰਚ ਕੇ ਚੱਲੋ, ਮੈਂ ਹਰ ਚੀਜ਼। ਪਰ ਅੱਜ ਦਾ ਸਮਾਂ ਇਦਾਂ ਆ ਗਿਆ, ਲੋਕ ਕੈਮੀਕਲ ਖਾ ਕੇ ਜਿਹੜੇ ਜ਼ਿਆਦਾ ਖੁਸ਼ ਹੈਗੇ ਨੇ। ਤੁਸੀਂ ਦੇਖੋ ਆਈਵੀਐਫ ਆ ਜਾਂ ਜਿੰਨੇ ਵੀ ਟ੍ਰੀਟਮੈਂਟ ਨੇ, ਉਹ ਕਿੰਨਾ ਕੈਮੀਕਲ ਅੰਦਰ ਇੰਜੈਕਟ ਕਰਦੇ ਆ। ਹੁਣ ਲੋਕ ਉਸ ਤੋਂ ਬਾਅਦ ਆਈ ਆਯੁਰਵੇਦਾ ਵੱਲ ਭੱਜਦੇ ਆ। ਆਯੁਰਵੇਦਾ ਕੀ ਹੈ? ਪਹਿਲਾਂ ਉਸ ਸਾਰੇ ਕੈਮੀਕਲ ਨੂੰ ਸਰੀਰ ਚੋਂ ਡਿਟੌਕਸ ਕਰਦਾ, ਸਾਫ਼ ਕਰਦਾ, ਫਿਰ ਆਪਣਾ ਅਸਰ ਕਰਦਾ। ਪਰ ਜਦ ਤੱਕ ਲੋਕਾਂ ਦਾ ਅਸਰ ਹੋਣਾ ਸ਼ੁਰੂ ਹੁੰਦਾ, ਉਸ ਸਮੇਂ ਤੱਕ ਜਿਹੜੇ ਲੋਕ ਆਯੁਰਵੇਦਾ ਤੋਂ ਵੀ ਮੂੰਹ ਮੋੜ ਲੈਂਦੇ ਨੇ। ਫਿਰ ਬਾਅਦ ਦੇ ਵਿੱਚ ਇਹ ਹੈ ਵੀ ਉਹ ਆਪਣੇ ਸਾਰੇ ਸੁੱਖ ਤੋਂ ਜਿਹੜੇ ਹੱਥ ਧੋ ਬੈਠਦੇ। ਜਿਹੜੀਆਂ ਔਰਤਾਂ ਨੂੰ ਮਾਹਾਵਾਰੀ ਅੱਜ ਤੱਕ ਵੀ ਖੁੱਲ੍ਹ ਕੇ ਆ ਰਹੀ ਹੈ, ਚਾਹੇ ਉਹ ਪੰਤਾਲੀ, ਛਿਆਲੀ, ਸੰਤਾਲੀ ਸਾਲ ਦੀ ਉਮਰ ਹੈ, ਜਿਨ੍ਹਾਂ ਦੇ ਬੱਚਾ ਨਹੀਂ ਹੋਇਆ, ਔਲਾਦ ਨਹੀਂ ਹੋਈ, ਜਿਨ੍ਹਾਂ ਨੂੰ ਮਾਹਾਵਾਰੀ ਆ ਰਹੀ ਹੈ, ਤਾਂ ਉਹ ਸਾਡਾ ਟ੍ਰੀਟਮੈਂਟ ਜ਼ਰੂਰ ਲੈ ਸਕਦੇ ਆ। ਜਿਨ੍ਹਾਂ ਨੂੰ ਮਾਹਾਵਾਰੀ ਆਉਣੀ ਸਾਲ ਛੇ ਮਹੀਨੇ ਤੋਂ ਬੰਦ ਹੋ ਚੁੱਕੀ ਹੈ, ਉਹਨਾਂ ਦਾ ਆਪਾਂ ਕੋਈ ਪੱਕਾ ਹੱਲ ਨਹੀਂ ਕਹਿ ਸਕਦੇ। ਉਹ ਉਹਦੇ ਵਿੱਚ ਇਹ ਹੁੰਦਾ ਵੀ ਜੇ ਤਾਂ ਦੋ ਚਾਰ ਛੇ ਮਹੀਨੇ ਤੋਂ ਬੰਦ ਹੋਈ ਹੋਈ ਹੈ ਜੀ, ਉਹਦਾ ਕਿਸੇ ਤਰੀਕੇ ਨਾਲ ਕੁਛ ਹੱਦ ਤੱਕ ਹੱਲ ਹੋ ਸਕਦਾ। ਜਿਨ੍ਹਾਂ ਦੇ ਬੰਦ ਹੋਇਆਂ ਨੂੰ ਦੋ ਚਾਰ ਸਾਲ ਹੋ ਗਏ, ਉਹਨਾਂ ਦਾ ਆਪਾਂ ਹੱਲ ਪ੍ਰੋਪਰ ਨਹੀਂ ਕਹਿ ਸਕਦੇ। ਚਾਂਸ ਬਿਲਕੁਲ ਲੈ ਸਕਦੇ ਨੇ, ਪਰ ਉਹਨਾਂ ਦਾ ਪੱਕਾ ਨਹੀਂ ਵੀ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਸਾਲ ਹੋ ਗਏ ਬੰਦ ਹੋਈ ਨੂੰ ਮਾਹਾਵਾਰੀ ਨੂੰ, ਉਹਨਾਂ ਦਾ ਪੱਕਾ ਨਹੀਂ ਕਹਿ ਸਕਦੇ।